ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਮਨ ਰਾਤਉ ਹਰਿ ਨਾਇ ਸਚ ਵਖਾਣਿਆ। ਲੋਕਾ ਦਾ ਕਿਆ ਜਾਇ ਜਾ ਤੁਧੁ ਭਾਣਿਆ। ਮਨ ਰਾਤਉ ਹਰਿ ਨਾਇ ਸਚ ਵਖਾਣਿਆ। ਲੋਕਾ ਦਾ ਕਿਆ ਜਾਇ ਜਾ ਤੁਧੁ ਭਾਣਿਆ। ਜਉ ਲਗ ਜੀਉ ਪਰਾਣ ਸਚ ਧਿਆਈਐ। ਲਾਹਾ ਹਰਿ ਗੁਣ ਗਾਇ ਮਿਲੈ ਸੁਖ ਪਾਈਐ। ਰਹਾਉ। ਸਚੀ ਤੇਰੀ ਕਾਰ ਦੇਹਿ ਦਇਆਲ ਤੂੰ। ਹਉ ਜੀਵਾ ਤੁਧੁ ਸਾਲਾਹੇ ਮੈਂ ਟੇਕ ਆਧਾਰ ਤੂੰ। ਦਰ ਸੇਵਕ ਦਰਵਾਨ ਦਰਦ ਤੂੰ ਜਾਣਹੀ। ਭਗਤ ਤੇਰੀ ਹੈਰਾਨ ਦਰਦ ਗਵਾਵਹੀ। ਦਰਗਹ ਨਾਮ ਹਦੂਰ ਗੁਰਮੁਖ ਜਾਣਸੀ। ਵੇਲਾ ਸਚ ਪਰਵਾਣਾ ਸਬਦ ਪਛਾਣਸੀ। ਸਤ ਸੰਤੋਖ ਕਰ ਭਾਉ ਤੋਸਾ ਹਰਿ ਨਾਮ ਸੇ। ਮਨਹੁ ਛੋਡ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇਹੁ ਸਚੈ ਲਾਇਆ। ਆਪੇ ਕਰੇ ਨਿਆਉ ਜੋ ਤਿਸ ਭਾਇਆ। ਸੱਚੇ ਸੱਚੀ ਦਾਤ ਦੇਹਿ ਦਇਆਲ ਹੈ। ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੂੰ ਉਤਮ ਹਉ ਨੀਚ ਸੇਵਕ ਕਾਂਢੀਆ।
ਨਾਨਕ ਨਦਰ ਕਰੇਹੁ ਮਿਲੈ ਸਚ ਵਾਂਢੀਆ। ਤੂੰ ਉਤਮ ਹਉ ਨੀਚ ਸੇਵਕ ਕਾਂਢੀਆ। ਨਾਨਕ ਨਦਰ ਕਰੇਹੁ ਮਿਲੈ ਸਚ ਵਾਂਢੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।